ਬੀਤੇ ਦਿਨੀ ਬੇਅਦਬੀ ਤੇ ਗੋਲੀਕਾਂਡ ਦੀ ਜਾਂਚ ਕਰ ਰਹੀ ਸਿੱਟ ਨੇ ਇਸ ਮਾਮਲੇ ਵਿੱਚ ਸਾਬਕਾ SSP ਨਾਮਜ਼ਦ ਚਰਨਜੀਤ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਸੀ। ਕੱਲ੍ਹ ਦੇਰ ਰਾਤ ਉਹਨਾਂ ਨੂੰ ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਫਰੀਦਕੋਟ ਵਿਖੇ ਪੇਸ਼ ਕੀਤਾ ਗਿਆ, ਜਿੱਥੇ ਜੱਜ ਨੇ ਉਹਨਾਂ ਨੂੰ 4 ਫਰਵਰੀ ਤੱਕ 8 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਹਾਲਾਂਕਿ ਪੁਲਿਸ ਨੇ ਜੱਜ ਕੋਲੋਂ ਚਰਨਜੀਤ ਲਈ 14 ਦਿਨਾਂ ਦਾ ਰਿਮਾਂਡ ਮੰਗਿਆ ਸੀ। ਬੀਤੀ ਦੇਰ ਰਾਤ ਸ਼ਰਮਾ ਨੂੰ ਭਾਰੀ ਪੁਲਿਸ ਕਸਟਡੀ ਦੇ ਹੇਠ ਡਿਊਟੀ ਮੈਜਿਸਟ੍ਰੇਟ ਚੇਤਨ ਸ਼ਰਮਾ ਦੇ ਘਰ ਲਿਜਾਇਆ ਗਿਆ। ਇਸ ਦੌਰਾਨ ਉਹਨਾਂ ਨੇ ਸਫੇਦ ਲੋਈ ਤਾਣੀ ਹੋਈ ਸੀ ਅਤੇ ਮੂੰਹ ਢੱਕਿਆ ਹੋਇਆ ਸੀ। ਇਸ ਦੌਰਾਨ ਜੱਜ ਨਾਲ ਕਰੀਬ 20 ਮਿੰਟ ਤੱਕ ਗੱਲਬਾਤ ਚੱਲੀ, ਜਿਸ ਤੋਂ ਬਾਅਦ ਹੀ ਉਹਨਾਂ ਨੂੰ 8 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਹੈ।
4 ਫਰਵਰੀ ਤੱਕ।
ਪੁਲਿਸ ਰਿਮਾਂਡ ਤੇ ਰਹਿਣ 4 ਤਰੀਕ ਤੱਕ।
ਹਾਂਜੀ, 4/2 ਤੱਕ ਜਿਹੜਾ ਇਹਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਮਾਨਯੋਗ ਜੱਜ ਸਾਹਿਬ ਵੱਲੋਂ। Thank you.
Sir, ਕੱਲੇ ਚਰਨਜੀਤ ਨੂੰ ਪੇਸ਼ ਹੋਰ ਵੀ ਕਿਤੇ ਨੂੰ ਕਿੰਨਾ ਕੀਤਾ ਗਿਆ ਪੇਸ਼?
ਨਹੀਂ, ਕੱਲਿਆਂ ਨੂੰ, ਉਹਨਾਂ ਨੂੰ, ਚਰਨਜੀਤ ਸ਼ਰਮਾ ਜੀ ਨੂੰ ਕੀਤਾ ਗਿਆ।
ਸਰ, ਇਸ ਤੋਂ ਇਲਾਵਾ ਹੋਰ ਵੀ ਗੱਲ ਕੀਤੀ ਜਾ ਰਹੀ ਸੀ ਕਿ ਰੇਡ ਕਰਕੇ ਹੋਰ ਵੀ, ਇਸ ਤੋਂ ਇਲਾਵਾ ਕੋਈ ਗ੍ਰਿਫਤਾਰੀ ਹੋਈ ਹੈ?
ਨਹੀਂ, ਫਿਲਹਾਲ ਸਾਡੀ ਇਸ ਤਰ੍ਹਾਂ ਦੀ ਕੋਈ ਧਿਆਨ 'ਚ ਨਹੀਂ ਹੈ।
ਹੁਣ ਜੱਜ ਸਾਹਿਬ ਵੱਲੋਂ ਕਿਸ ਤਰ੍ਹਾਂ ਦੇ ਆਰਡਰ ਦਿੱਤੇ ਗਏ ਜੀ?
ਨਹੀਂ, ਜੱਜ ਸਾਹਿਬ ਵੱਲੋਂ ਤਾਂ ਇੱਕ ਸਿੰਪਲ ਇੱਕ ਰਿਮਾਂਡ ਦੇ ਜਿਹੜੀ ਡਿਮਾਂਡ ਕੀਤੀ ਗਈ ਸੀ, ਉਹਦੇ ਵਿੱਚ 8 ਦਿਨ ਦਾ ਰਿਮਾਂਡ।
ਉਹ ਵਧਾ ਵੀ ਸਕਦੇ ਉਸ ਤੋਂ ਬਾਅਦ ਰਿਮਾਂਡ ਜੀ ਦੁਬਾਰਾ ਪੇਸ਼ ਕਰਦੇ ਆ ਕੋਈ?
ਬਿਲਕੁਲ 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 ਵਧਾਇਆ ਜਾ ਸਕਦਾ ਜੇ ਲੋੜ ਪੈਂਦੀ ਹੈ।
ਸਰ, ਕਿੰਨੇ ਦਿਨ ਦੀ ਰਿਮਾਂਡ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ?
ਡਿਮਾਂਡ ਕਿੰਨੇ ਦਿਨਾਂ ਦੀ ਕੀਤੀ ਸਰ ਇਹਨਾਂ ਨੇ?
ਚਰਨਜੀਤ ਸ਼ਰਮਾ ਦੇ ਵਕੀਲ ਵੱਲੋਂ ਕੀ ਪੇਸ਼ ਹੋਇਆ ਜੀ?
ਮੈਡੀਕਲ ਰਿਕੁਐਸਟ ਉਹਨਾਂ ਵੱਲੋਂ ਕੀਤੀ ਗਈ ਹੈ। ਮੈਡੀਕਲ ਐਜ਼ ਪਰ ਲਾਅ ਉਹਨਾਂ ਨੂੰ ਜੋ ਜੋ ਪ੍ਰੋਵੀਜ਼ਨਸ ਹੈ, ਉਹਦੇ ਮੁਤਾਬਕ ਉਹਨਾਂ ਨੂੰ ਸਾਰੀ ਸਹਾਇਤਾ ਦਿੱਤੀ ਜਾਏਗੀ।
ਸਰ, ਮੰਗ ਕਿੰਨੇ ਦਿਨਾਂ ਦੀ ਕੀਤੀ ਗਈ ਸੀ ਰਿਮਾਂਡ ਦੀ ਜੀ ਪੁਲਿਸ ਨੇ?
14 ਦਿਨ ਦੀ ਕੀਤੀ ਗਈ ਸੀ ਜੀ।
ਠੀਕ ਹੈ sir, thank you sir, thank you ਜੀ, ਸ਼ੁਕਰੀਆ।
ਜੀ।
ਫਰੀਦਕੋਟ ਤੋਂ ਸੰਦੀਪ ਸੇਠੀ ਦੀ ਰਿਪੋਰਟ, ਪੰਜਾਬ ਟੁਡੇ।